ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਭਾਰਤ ਦੀ ਟੈਕਸ ਪ੍ਰਣਾਲੀ 'ਚ ਇੱਕ ਅ, ਕਾਫੀ ਵੱਡੇ ਬਦਲਾਵ ਦੀ। ਇਸ ਨੂੰ ਲੋਕ G S T ਦੋ ਪੁਆਇੰਟ ਜ਼ੀਰੋ ਕਹਿ ਰਹੇ ਨੇ ਜਾਂ ਫਿਰ Next Gen G S T। ਸਾਡੇ ਕੋਲ ਇਸ ਬਾਰੇ ਕਈ ਖਬਰਾਂ ਨੇ, ਕੁਝ ਵਿਸ਼ਲੇਸ਼ਣ ਵੀ ਨੇ, ਤੇ ਅੱਜ ਆਪਾਂ ਕੋਸ਼ਿਸ਼ ਕਰਾਂਗੇ ਸਮਝਣ ਦੀ ਕਿ ਇਹ ਹੈ ਕੀ ਅਸਲ 'ਚ, ਕਿਉਂ ਆ ਰਿਹਾ ਹੈ ਤੇ ਅਸਰ ਕੀ ਹੋਣਗੇ। ਚਲੋ ਫਿਰ ਸ਼ੁਰੂ ਕਰੀਏ ਇਸ ਦੀ ਪੜਚੋਲ। ਤਾਂ ਸਭ ਤੋਂ ਪਹਿਲੀ ਗੱਲ, ਵੱਡਾ ਬਦਲਾਵ ਕੀ ਦਿਸ ਰਿਹਾ ਹੈ? ਜਿੱਥੋਂ ਤੱਕ ਮੈਂ ਦੇਖਿਆ, ਉਹ ਜਿਹੜੀਆਂ ਚਾਰ ਸਲੈਬਾਂ ਸੀ ਪਹਿਲਾਂ, ਪੰਜ, ਬਾਰਾਂ, ਅਠਾਰਾਂ, ਅਠਾਈ ਪ੍ਰਤੀਸ਼ਤ, ਉਹਨਾਂ ਦੀ ਥਾਂ ਹੁਣ ਮੁੱਖ ਤੌਰ ਤੇ ਦੋ ਹੀ ਰਹਿ ਜਾਣਗੀਆਂ, ਪੰਜ ਤੇ ਅਠਾਰਾਂ ਪ੍ਰਤੀਸ਼ਤ।
ਹਾਂਜੀ, ਬਿਲਕੁਲ। ਮੁੱਖ ਤੌਰ ਤੇ ਇਹੀ ਦੋ ਦਰਾਂ ਰਹਿਣਗੀਆਂ, ਪਰ ਨਾਲ ਹੀ ਅ, ਜਿਹੜੀਆਂ ਬਹੁਤ ਮਹਿੰਗੀਆਂ ਚੀਜ਼ਾਂ ਨੇ ਜਾਂ ਜਿਨ੍ਹਾਂ ਨੂੰ ਸਿਨ ਗੁੱਡਸ ਕਹਿੰਦੇ ਨੇ, ਜਿਵੇਂ ਤੰਬਾਕੂ, ਸ਼ਾਇਦ ਮਹਿੰਗੀਆਂ ਗੱਡੀਆਂ, ਉਹਨਾਂ ਲਈ ਇੱਕ ਉੱਚੀ ਦਰ ਚਾਲੀ ਪ੍ਰਤੀਸ਼ਤ ਦੀ ਉਹ ਵੀ ਰੱਖੀ ਗਈ ਹੈ।
ਅੱਛਾ, ਚਾਲੀ ਪ੍ਰਤੀਸ਼ਤ ਵੀ ਹੈ। ਪਰ ਇਹ ਦੋ ਮੁੱਖ ਦਰਾਂ, ਪੰਜ ਪ੍ਰਤੀਸ਼ਤ ਤੇ ਅਠਾਰਾਂ ਪ੍ਰਤੀਸ਼ਤ, ਇਸ ਦਾ ਮਤਲਬ ਕੀ ਹੈ? ਸਿਰਫ ਸਲੈਬਾਂ ਘਟ ਗਈਆਂ?
ਦੇਖੋ, ਸਲੈਬਾਂ ਘਟਣਾ ਆਪਣੇ ਆਪ 'ਚ ਵੱਡੀ ਗੱਲ ਹੈ। ਇਸ ਦਾ ਸਿੱਧਾ ਮਤਲਬ ਹੈ ਕਿ ਇਹ ਸਿਸਟਮ ਸੌਖਾ ਹੋ ਰਿਹਾ ਹੈ। ਕਾਰੋਬਾਰਾਂ ਲਈ ਅ, ਚੀਜ਼ਾਂ ਨੂੰ ਸਹੀ ਕੈਟਾਗਰੀ 'ਚ ਪਾਉਣਾ ਉਹ ਆਸਾਨ ਹੋ ਜਾਵੇਗਾ, ਤੇ ਜਿਹੜੇ ਝਗੜੇ ਹੁੰਦੇ ਸੀ ਨਾ ਕਿ ਇਹ ਚੀਜ਼ ਬਾਰਾਂ ਪਰਸੈਂਟ 'ਚ ਆਉਣੀ ਹੈ ਜਾਂ ਅਠਾਰਾਂ ਪਰਸੈਂਟ 'ਚ, ਉਹ ਘਟਣ ਦੀ ਉਮੀਦ ਹੈ। ਪਾਲਣਾ, ਮਤਲਬ ਕੰਪਲਾਈਂਸ, ਉਹ ਬਿਹਤਰ ਹੋਵੇਗੀ।
ਹੂੰ
ਅਸਲ ਵਿੱਚ ਸਰੋਤਾਂ ਇਹ ਵੀ ਕਹਿ ਰਹੇ ਨੇ ਕਿ ਇੱਕ ਵੱਡੇ ਟੀਚੇ ਵੱਲ ਕਦਮ ਹੈ, ਦੋ ਹਜ਼ਾਰ ਸੰਤਾਲੀ ਤੱਕ ਦੇਸ਼ ਵਿੱਚ ਇੱਕੋ ਟੈਕਸ ਦਰ ਲਾਗੂ ਕਰਨ ਦਾ ਟੀਚਾ। ਇਹ ਉਸ ਪਾਸੇ ਦਾ ਸਫ਼ਰ ਹੈ ਇੱਕ ਤਰ੍ਹਾਂ ਨਾਲ।
ਦੋ ਹਜ਼ਾਰ ਸੰਤਾਲੀ ਤੱਕ ਸਿੰਗਲ ਰੇਟ, ਵਾਹ, ਇਹ ਤਾਂ ਕਾਫੀ ਅਭਿਲਾਸ਼ੀ ਟੀਚਾ ਲੱਗਦਾ ਹੈ। ਖੈਰ, ਵਾਪਸ ਆਉਂਦੇ ਹਾਂ ਇਸ G S T ਦੋ ਪੁਆਇੰਟ ਜ਼ੀਰੋ ਤੇ। ਇਹ ਲਾਗੂ ਕਦੋਂ ਤੋਂ ਹੋ ਰਿਹਾ ਹੈ? ਕੋਈ ਤਾਰੀਖ ਹੈ?
ਹਾਂਜੀ, ਤਾਰੀਖ ਵੀ ਦਿੱਤੀ ਗਈ ਹੈ। ਜੋ ਜਾਣਕਾਰੀ ਮਿਲੀ ਹੈ ਉਸ ਮੁਤਾਬਿਕ ਬਾਈ ਸਤੰਬਰ ਦੋ ਹਜ਼ਾਰ ਪੱਚੀ ਤੋਂ ਇਸ ਨੂੰ ਲਾਗੂ ਕਰਨ ਦੀ ਯੋਜਨਾ ਹੈ। ਤੇ ਇਹ ਸਮਾਂ ਵੀ ਦਿਲਚਸਪ ਹੈ, ਦੀਵਾਲੀ ਦੇ ਆਸ-ਪਾਸ ਦਾ ਸਮਾਂ, ਜਦੋਂ ਖਰੀਦਦਾਰੀ ਵੈਸੇ ਵੀ ਜ਼ਿਆਦਾ ਹੁੰਦੀ ਹੈ।
ਠੀਕ ਹੈ, ਬਾਈ ਸਤੰਬਰ ਦੋ ਹਜ਼ਾਰ ਪੱਚੀ ਯਾਦ ਰੱਖਣ ਵਾਲੀ ਤਾਰੀਖ ਹੈ। ਪਰ ਹੁਣ ਆਉਂਦੇ ਹਾਂ ਅਸਲ ਗੱਲ ਤੇ। ਆਮ ਬੰਦੇ ਲਈ ਇਸ ਦਾ ਕੀ ਮਤਲਬ ਹੈ? ਮੇਰੀ ਤੁਹਾਡੀ ਜੇਬ ਤੇ ਕੀ ਅਸਰ ਪਵੇਗਾ? ਕੁਝ ਸਸਤਾ ਹੋਵੇਗਾ?
ਸ਼ਾਇਦ ਬਾਰਾਂ ਜਾਂ ਅਠਾਰਾਂ ਦੀ ਬਜਾਏ ਹੁਣ ਪੰਜ ਪਰਸੈਂਟ ਲੱਗੇਗਾ।
ਅੱਛਾ, ਇਹ ਤਾਂ ਵੱਡੀ ਰਾਹਤ ਹੋਵੇਗੀ ਕਿਸਾਨਾਂ ਲਈ।
ਬਿਲਕੁਲ। ਤੇ ਇਸੇ ਤਰ੍ਹਾਂ ਅ, ਜਿਹੜੀਆਂ ਜੀਵਨ ਰੱਖਿਅਕ ਦਵਾਈਆਂ ਨੇ, ਖਾਸ ਕਰ ਤੇ ਕੈਂਸਰ ਵਗੈਰਾ ਦੇ ਇਲਾਜ ਵਾਲੀਆਂ, ਤੇ ਡਾਇਗਨੋਸਟਿਕ ਕਿੱਟਾਂ ਜਿਨ੍ਹਾਂ ਨਾਲ ਟੈਸਟ ਹੁੰਦੇ ਨੇ, ਉਹਨਾਂ ਤੇ G S T ਘਟਾ ਕੇ ਜ਼ੀਰੋ ਪਰਸੈਂਟ ਜਾਂ ਫਿਰ ਪੰਜ ਪਰਸੈਂਟ ਤੱਕ ਲਿਆਉਣ ਦੀ ਗੱਲ ਹੈ।
ਜ਼ੀਰੋ ਪਰਸੈਂਟ ਵੀ?
ਹਾਂ, ਕੁਝ ਮਾਮਲਿਆਂ 'ਚ ਜ਼ੀਰੋ ਦੀ ਵੀ ਗੱਲ ਹੈ। ਇਸ ਤੋਂ ਇਲਾਵਾ ਖੇਤੀ ਦੇ ਹੋਰ ਸੰਦ ਨੇ, ਸਟੇਸ਼ਨਰੀ ਦਾ ਸਮਾਨ ਹੈ, ਇਹਨਾਂ ਤੇ ਵੀ ਰਾਹਤ ਮਿਲ ਸਕਦੀ ਹੈ।
ਇਹ ਤਾਂ ਸੁਣਨ ਨੂੰ ਚੰਗਾ ਲੱਗ ਰਿਹਾ ਹੈ, ਪਰ ਇਸ ਪਿੱਛੇ ਅ, ਵੱਡੀ ਆਰਥਿਕ ਸੋਚ ਕੀ ਹੈ? ਮਤਲਬ ਸਿਰਫ ਲੋਕਾਂ ਨੂੰ ਖੁਸ਼ ਕਰਨਾ ਹੈ ਜਾਂ
ਨਹੀਂ, ਦੇਖੋ, ਸਿਰਫ ਖੁਸ਼ ਕਰਨ ਦੀ ਗੱਲ ਨਹੀਂ ਹੁੰਦੀ। ਇਸ ਪਿੱਛੇ ਇੱਕ ਆਰਥਿਕ ਤਰਕ ਹੁੰਦਾ ਹੈ। ਜਦੋਂ ਜ਼ਰੂਰੀ ਚੀਜ਼ਾਂ ਤੇ ਟੈਕਸ ਘਟਦਾ ਹੈ ਤਾਂ ਲੋਕਾਂ ਦੀ ਖਰਚ ਕਰਨ ਦੀ ਤਾਕਤ, ਪਰਚੇਜ਼ਿੰਗ ਪਾਵਰ, ਉਹ ਵੱਧਦੀ ਹੈ।
ਜੇਬ 'ਚ ਪੈਸਾ ਬਚੇਗਾ ਤਾਂ ਲੋਕ ਖਰਚਣਗੇ। ਇਸ ਨਾਲ ਕੀ ਹੋਵੇਗਾ? ਖਪਤ ਵਧੇਗੀ।
ਹਾਂ, ਕੰਜ਼ੰਪਸ਼ਨ ਵਧੇਗੀ।
ਹਾਂਜੀ, ਤੇ ਜਦੋਂ ਕੰਜ਼ੰਪਸ਼ਨ ਵੱਧਦੀ ਹੈ ਤਾਂ ਇਸ ਦਾ ਸਿੱਧਾ ਫਾਇਦਾ ਕਿਹਨੂੰ ਹੁੰਦਾ ਹੈ? ਛੋਟੇ ਤੇ ਦਰਮਿਆਨੇ ਕਾਰੋਬਾਰਾਂ ਨੂੰ, ਐਮਐਸਐਮਈ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ। ਖੇਤੀ ਸੈਕਟਰ ਨੂੰ ਵੀ ਹੁਲਾਰਾ ਮਿਲੇਗਾ। ਤੇ ਜਿਵੇਂ ਪਹਿਲਾਂ ਗੱਲ ਕੀਤੀ, ਸਲੈਬਾਂ ਘੱਟ ਹੋਣਗੀਆਂ, ਵਰਗੀਕਰਨ ਸਾਫ਼ ਹੋਵੇਗਾ, ਮਤਲਬ ਕਿਹੜੀ ਚੀਜ਼ ਮੈਰਿਟ ਹੈ, ਕਿਹੜੀ ਸਟੈਂਡਰਡ। ਇਸ ਨਾਲ ਪੂਰਾ ਸਿਸਟਮ ਸੌਖਾ ਹੋਵੇਗਾ, ਕਾਰੋਬਾਰ ਕਰਨਾ ਆਸਾਨ ਹੋਵੇਗਾ।
ਠੀਕ ਹੈ, ਗੱਲ ਸਮਝ ਆਉਂਦੀ ਹੈ। ਆਮ ਲੋਕ, ਛੋਟੇ ਕਾਰੋਬਾਰ, ਕਿਸਾਨ, ਇਹਨਾਂ ਤੇ ਫੋਕਸ ਹੈ। ਕੀ ਇਸ ਤੋਂ ਇਲਾਵਾ ਵੀ ਕੋਈ ਖਾਸ ਖੇਤਰ ਹੈ ਜਿਸ ਨੂੰ ਇਸ ਨਾਲ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਹੈ?
ਹਾਂ, ਇੱਕ ਖੇਤਰ ਦਾ ਜ਼ਿਕਰ ਬਾਰ-ਬਾਰ ਆ ਰਿਹਾ ਹੈ ਸਰੋਤਾਂ ਵਿੱਚ, ਉਹ ਹੈ ਹਰੀ ਊਰਜਾ, ਗ੍ਰੀਨ ਐਨਰਜੀ। ਭਾਰਤ ਸਰਕਾਰ ਦੇ ਆਪਣੇ ਟੀਚੇ ਨੇ ਸਾਫ਼ ਊਰਜਾ ਨੂੰ ਲੈ ਕੇ। ਤਾਂ ਉਸੇ ਨੂੰ ਦੇਖਦੇ ਹੋਏ ਜਿਹੜੇ ਨਵਿਆਉਣਯੋਗ ਊਰਜਾ ਦੇ ਉਤਪਾਦ ਨੇ, ਜਿਵੇਂ ਸੋਲਰ ਪੈਨਲ ਵਗੈਰਾ, ਉਹਨਾਂ ਤੇ G S T ਦੀ ਦਰ ਬਾਰਾਂ ਪਰਸੈਂਟ ਤੋਂ ਘਟਾ ਕੇ ਪੰਜ ਪਰਸੈਂਟ ਕਰਨ ਦਾ ਪ੍ਰਸਤਾਵ ਹੈ।
ਬਾਰਾਂ ਤੋਂ ਪੰਜ, ਇਹ ਵੀ ਕਾਫੀ ਵੱਡੀ ਕਟੌਤੀ ਹੈ।
ਹਾਂਜੀ, ਮਕਸਦ ਇਹੀ ਹੈ ਕਿ ਸਾਫ਼ ਊਰਜਾ ਨਾਲ ਬਿਜਲੀ ਬਣਾਉਣ ਦੀ ਲਾਗਤ ਘਟੇ, ਤੇ ਜੇ ਲਾਗਤ ਘਟੇਗੀ ਤਾਂ ਫਿਰ ਅੱਗੇ ਜਾ ਕੇ ਸਨਅਤਾਂ ਲਈ, ਆਮ ਲੋਕਾਂ ਲਈ ਵੀ ਬਿਜਲੀ ਸਸਤੀ ਹੋ ਸਕਦੀ ਹੈ।
ਅੱਛਾ, ਤਾਂ ਮਤਲਬ ਇਹ ਸਿਰਫ ਕੋਈ ਟੈਕਸ ਘਟਾਉਣ ਦਾ ਮਾਮਲਾ ਨਹੀਂ, ਇਹ ਤਾਂ ਇੱਕ ਵੱਡੀ ਸੋਚੀ ਸਮਝੀ ਰਣਨੀਤੀ ਦਾ ਹਿੱਸਾ ਲੱਗ ਰਿਹਾ ਹੈ। ਪਰ ਇੱਕ ਗੱਲ ਹੋਰ, ਇੰਨਾ ਵੱਡਾ ਬਦਲਾਅ, ਇਸ ਨੂੰ ਲਾਗੂ ਕਰਨਾ ਕਿੰਨਾ ਕੁ ਸੌਖਾ ਜਾਂ ਔਖਾ ਹੋਵੇਗਾ? ਕਾਰੋਬਾਰਾਂ ਨੂੰ ਅਪਣਾਉਣ 'ਚ ਦਿੱਕਤ ਨਹੀਂ ਆਵੇਗੀ?
ਦੇਖੋ, ਚੁਣੌਤੀਆਂ ਤਾਂ ਹਰ ਵੱਡੇ ਬਦਲਾਵ ਨਾਲ ਆਉਂਦੀਆਂ ਨੇ, ਇਹ ਤਾਂ ਸੱਚ ਹੈ। ਕਾਰੋਬਾਰਾਂ ਨੂੰ ਆਪਣੇ ਬਿਲਿੰਗ ਸਿਸਟਮ ਬਦਲਣੇ ਪੈਣਗੇ, ਅਕਾਊਂਟਿੰਗ ਦੇ ਤਰੀਕੇ ਅਪਡੇਟ ਕਰਨੇ ਪੈਣਗੇ। ਸ਼ੁਰੂ ਸ਼ੁਰੂ 'ਚ ਥੋੜ੍ਹੀ ਉਲਝਣ ਹੋ ਸਕਦੀ ਹੈ, ਖਾਸ ਕਰਕੇ ਜਿਹੜਾ ਚੀਜ਼ਾਂ ਦਾ ਨਵਾਂ ਵਰਗੀਕਰਨ ਹੋਵੇਗਾ ਉਸ ਨੂੰ ਲੈ ਕੇ। ਪਰ ਉਮੀਦ ਇਹੀ ਕੀਤੀ ਜਾਂਦੀ ਹੈ ਕਿ ਲੰਬੇ ਸਮੇਂ ਵਿੱਚ ਜਦੋਂ ਸਿਸਟਮ ਸਥਿਰ ਹੋ ਜਾਵੇਗਾ ਤਾਂ ਇਸ ਸਰਲਤਾ ਦੇ ਫਾਇਦੇ ਜ਼ਿਆਦਾ ਹੋਣਗੇ। ਜੇ ਆਪਾਂ ਵੱਡੀ ਤਸਵੀਰ ਦੇਖੀਏ ਤਾਂ ਇਹ ਕੋਸ਼ਿਸ਼ ਹੈ ਭਾਰਤ ਦੀ ਟੈਕਸ ਪ੍ਰਣਾਲੀ ਨੂੰ ਹੋਰ ਤਰਕਸੰਗਤ ਬਣਾਉਣ ਦੀ, ਪਾਰਦਰਸ਼ੀ ਬਣਾਉਣ ਦੀ ਤੇ ਅਜਿਹਾ ਬਣਾਉਣ ਦੀ ਜੋ ਆਰਥਿਕ ਵਿਕਾਸ ਨੂੰ ਹੱਲਾਸ਼ੇਰੀ ਦੇਵੇ।
ਠੀਕ ਹੈ, ਤਾਂ ਜੇ ਆਪਾਂ ਸਾਰੀ ਗੱਲਬਾਤ ਨੂੰ ਸਮੇਟਣਾ ਹੋਵੇ, ਮੁੱਖ ਨੁਕਤੇ ਕੀ ਨਿਕਲਦੇ ਨੇ? ਇੱਕ ਨਵਾਂ G S T ਢਾਂਚਾ ਆ ਰਿਹਾ, ਸਰਲ, ਮੁੱਖ ਦਰਾਂ ਪੰਜ ਪਰਸੈਂਟ ਤੇ ਅਠਾਰਾਂ ਪਰਸੈਂਟ, ਲਗਜ਼ਰੀ ਲਈ ਚਾਲੀ ਪਰਸੈਂਟ, ਬਾਈ ਸਤੰਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਣ ਦੀ ਆਸ, ਫਾਇਦਾ ਆਮ ਲੋਕਾਂ ਨੂੰ, ਐਮਐਸਐਮਈਜ਼ ਨੂੰ, ਕਿਸਾਨਾਂ ਨੂੰ ਤੇ ਹਰੀ ਊਰਜਾ ਸੈਕਟਰ ਨੂੰ, ਤੇ ਲੰਬੀ ਦੌੜ ਦਾ ਟੀਚਾ ਦੋ ਹਜ਼ਾਰ ਸੰਤਾਲੀ ਤੱਕ ਸਿੰਗਲ ਟੈਕਸ ਰੇਟ।
ਬਿਲਕੁਲ ਸਹੀ, ਤੁਸੀਂ ਸਾਰੀਆਂ ਮੁੱਖ ਗੱਲਾਂ ਦੱਸ ਦਿੱਤੀਆਂ। ਤੇ ਅਖੀਰ ਵਿੱਚ ਇੱਕ ਸਵਾਲ ਛੱਡ ਜਾਂਦੇ ਹਾਂ ਸੋਚਣ ਲਈ, ਜਿਹੜਾ ਸਿੱਧਾ ਉਸ ਦੋ ਹਜ਼ਾਰ ਸੰਤਾਲੀ ਵਾਲੇ ਟੀਚੇ ਨਾਲ ਜੁੜਿਆ ਹੋਇਆ ਹੈ। ਭਵਿੱਖ ਵਿੱਚ ਜਦੋਂ ਸਰਕਾਰ ਕੋਸ਼ਿਸ਼ ਕਰੇਗੀ ਕਿ ਇਹ ਜਿਹੜੀਆਂ ਦੋ ਮੁੱਖ ਦਰਾਂ ਨੇ, ਪੰਜ ਪਰਸੈਂਟ ਤੇ ਅਠਾਰਾਂ ਪਰਸੈਂਟ, ਇਹਨਾਂ ਨੂੰ ਮਿਲਾ ਕੇ ਇੱਕ ਕਰ ਦਿੱਤਾ ਜਾਵੇ, ਤਾਂ ਸਭ ਤੋਂ ਵੱਡੀ ਚੁਣੌਤੀ ਕੀ ਹੋਵੇਗੀ? ਖਾਸ ਕਰਕੇ ਜਿਹੜੀਆਂ ਜ਼ਰੂਰੀ ਚੀਜ਼ਾਂ ਨੇ ਤੇ ਜਿਹੜੀਆਂ ਆਮ ਮਿਆਰੀ ਚੀਜ਼ਾਂ ਨੇ, ਉਹਨਾਂ ਵਿੱਚ ਫਰਕ ਕਿਵੇਂ ਰੱਖਿਆ ਜਾਵੇਗਾ? ਸੰਤੁਲਨ ਕਿਵੇਂ ਬਣੇਗਾ ਤਾਂ ਕਿ ਆਮ ਆਦਮੀ ਤੇ ਬੋਝ ਨਾ ਪਵੇ? ਇਹ ਇੱਕ ਕਾਫੀ ਗੁੰਝਲਦਾਰ ਮਸਲਾ ਹੋਵੇਗਾ ਜਿਸ ਤੇ ਆਉਣ ਵਾਲੇ ਸਮੇਂ 'ਚ ਕੰਮ ਕਰਨਾ ਪਵੇਗਾ।
ਹੂੰ ਸਹੀ ਗੱਲ ਹੈ, ਇਹ ਸੋਚਣ ਵਾਲੀ ਗੱਲ ਹੈ। ਖੈਰ, ਅੱਜ ਦੀ ਚਰਚਾ ਲਈ ਤੁਹਾਡਾ ਬਹੁਤ ਧੰਨਵਾਦ।